ਪਿੰਡ ਦੇ ਵਿੱਚ ਤਿੰਨ ਗੱਭਰੂ ਜਵਾਨ ਪੁੱਤ ਮਰੇ ਨੇ, ਪਿੰਡ ਵਾਲੇ ਸੜਕ ਤੇ ਬੈਠ ਗਏ ਨੇ। ਤੁਸੀਂ ਦੇਖਦੇ ਹੋ ਕਿ ਇਹ ਜਿਹੜੀ ਹੈ ਇਹ ਦੇਹ ਵਾਲੀ ਫਰਿੱਜ ਹੈ, ਇਹ ਵੀ ਲੋਕਾਂ ਨੇ ਇੱਥੇ ਰੱਖ ਲਈ ਹੈ ਔਰ ਰੋਡ ਜਾਮ ਕਰ ਦਿੱਤਾ ਹੈ। ਲੋਕ ਇਹ ਕਹਿੰਦੇ ਪਏ ਨੇ ਕਿ ਤਿੰਨੇ ਮੁੰਡੇ ਜਿਹੜੇ ਨੇ ਉਹ ਨਸ਼ੇ ਨਾਲ ਮਰੇ ਨੇ।
ਠੀਕ ਹੈ ਨਾ, ਇਹਨਾਂ ਨਸ਼ੇ ਵਾਲਿਆਂ ਨੇ ਕੰਮ ਇਹ ਕੀਤੀ ਖੜੇ ਨੇ ਤੇ ਇਹ ਬੰਦ ਕਰਾਇਆ ਜਾਵੇ।
ਪੰਜਾਬ ਸਰਕਾਰ ਤਾਂ ਕਹਿੰਦੀ ਹੈ ਨਸ਼ਾ ਬੰਦ ਹੋ ਗਿਆ।
ਅਸੀਂ ਬਹੁਤ ਦੁਖੀ ਹੋ ਗਏ, ਅਸੀਂ ਮਾਵਾਂ ਨੂੰ ਪੁੱਤ ਨਹੀਂ ਲੱਭਣੇ।
ਭਗਵੰਤ ਮਾਨ ਸਰਕਾਰ ਕਹਿੰਦੀ ਨਸ਼ਾ ਬੰਦ ਕਰਤਾ।
ਇਹ ਕੋਈ ਨਹੀਂ ਹੋਇਆ, ਇਹ ਨਹੀਂ ਨਸ਼ਾ ਬੰਦ ਹੋਇਆ, ਇਹ ਮੁੰਡੇ ਜਵਾਨ ਜਵਾਨ ਮਰੀ ਜਾਂਦੇ ਨੇ।
ਬੰਦ ਕਰਾਵਾਂਗੇ, ਬੜੀ ਇਹਦਾ ਬਹੁਤ ਅਰੀ ਆਏ ਨੇ, ਨਸ਼ਾ ਬੰਦ ਕਰਾਵਾਂਗੇ, ਬੰਦ ਕਰਾਵਾਂ, ਕੋਈ ਨਸ਼ਾ ਬੰਦ ਨਹੀਂ ਹੋ ਰਿਹਾ।
ਮੈਂ ਗੱਲ ਕਹਿਤੀ ਹੈ, ਜਦੋਂ ਤੱਕ ਮੈਂ ਚਾਹੇਗਾ ਇਹ ਨਹੀਂ ਹੋਊਗਾ। ਬਿਲਕੁਲ ਜੀ, ਅਸੀਂ ਬਿਲਕੁਲ
ਅੱਛਾ,
ਇੱਥੇ ਸੌਦੇਬਾਜ਼ੀ, ਕੋਈ ਕਹਿੰਦਾ ਪੈਂਤੀ ਹਜ਼ਾਰ ਲੈ ਲਾ, ਤੁਸੀਂ ਸੰਸਕਾਰ ਕਰ ਦਿਓ। ਕੋਈ ਮਤਲਬ ਇੱਕ ਕੱਲ ਫੁੱਲ ਚੋਗ ਆਏ ਆ, ਤਿੰਨ ਅੱਜ ਪਈਆਂ ਲਾਸ਼ਾਂ ਇੱਥੇ।
ਅੱਛਾ,
ਮਤਲਬ ਜ਼ਿਆਦਾ ਨਹੀਂ ਤੇ ਪਚਾਸੀ ਛਿਆਸੀ ਸਾਡੇ ਨੌਜਵਾਨ ਜਿਹੜੇ ਪੁੱਤ ਆ, ਉਹ ਨਸ਼ੇ ਦੀ ਭੇਟ ਚੜ ਗਏ ਆ।
ਅੱਛਾ। ਲੋਕ ਕਹਿੰਦੇ ਨੇ ਕਿ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਫੂਕ ਨਿਕਲੀ ਪਈ ਹੈ।
ਨਸ਼ਾ ਖਤਮ ਨਹੀਂ ਹੋਇਆ, ਪੰਜਾਬ ਦੀ ਜਵਾਨੀ ਖਤਮ ਹੋ ਰਹੀ ਆ। ਇੱਥੇ ਬਣਦਾ ਤਾਂ ਇਹ ਸੀਗਾ ਕਿ ਪੁਲਿਸ ਜਿਹੜਾ ਐਸਐਚਓ ਮੌਜੂਦਾ ਸੀਗਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਸੀ, ਪਰ ਸੁਣਨ ਚ ਮਿਲਿਆ ਕਿ ਪੁਲਿਸ ਜਿਹੜੀ ਲੋਕਾਂ ਦੇ ਨਾਲ ਹੀ ਗੁੰਡਾਗਰਦੀ ਤੇ ਉਤਰੀ ਹੋਈ ਸੀ।
ਗੋਲੀਆਂ ਵਿਕ ਰਹੀਆਂ ਪਿੰਡਾਂ ਦੇ ਵਿੱਚ, ਇਸ ਪਿੰਡ ਦੇ ਵਿੱਚ ਚਿੱਟਾ ਵਿਕ ਰਿਹਾ, ਕਿਉਂ ਨਹੀਂ ਵਿਕ ਰਿਹਾ? ਇਹਨਾਂ ਨੂੰ ਕਿਉਂ ਨਹੀਂ ਪਤਾ? ਸਭ ਪਤਾ ਪੁਲਿਸ ਪ੍ਰਸ਼ਾਸਨ ਨੂੰ।
ਨਸ਼ੇ ਕੋਈ ਬੰਦ ਨਹੀਂ ਹੁੰਦੇ।
ਪਰ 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 ਪੁਲਿਸ ਅਫਸਰ ਕਹਿ ਰਹੇ ਨਸ਼ੇ ਬੰਦ ਹੋ ਗਏ ਆ।
ਕੋਈ ਨਸ਼ੇ ਨਹੀਂ ਬੰਦ ਹੋਏ।
ਅੱਛਾ,
ਰਾਤ ਰਾਤ ਖਾ ਕੇ ਮਰੇ ਨੇ,
ਤਾਂ ਉਹਨੂੰ ਪਹਿਲਾਂ ਛੱਡ ਦਿੰਦੇ ਆ।
ਹਾਂਜੀ
ਜੇ ਕੋਈ ਫੜਿਆ ਜਾਂਦਾ ਵੇਚਦਾ ਜਾਂ ਫੜਾ ਦਿੱਤੇ ਜਾਂਦੇ ਆ। ਅਜੇ
ਭੈਣ ਜੀ, ਤੁਹਾਡੇ ਪਿੰਡ ਇਹ ਜਿਹੜੇ ਮੁੰਡਿਆਂ ਦੀ ਮੌਤ ਹੋਈ ਆ ਨਸ਼ੇ ਨਾਲ ਹੋਈ ਆ?
ਨਸ਼ੇ ਨਾਲ ਹੋਈ, ਨਸ਼ੇ ਨਾਲ, ਨਸ਼ੇ ਨਾਲ, ਨਸ਼ੇ ਨਾਲ।
ਕਾਹਦੇ ਨਾਲ ਮੌਤ ਹੋਈ ਆ? ਅੱਛਾ।
ਹਾਂ।
ਔਰ ਤਿੰਨ ਗੱਭਰੂ ਜਵਾਨ ਪੁੱਤ ਇਹ ਲੋਕ ਕਹਿੰਦੇ ਨੇ ਕਿ ਨਸ਼ੇ ਦੇ ਨਾਲ ਇੱਥੇ ਮਰੇ ਨੇ।
ਸਾਡਾ ਮੁੰਡਾ ਵੀ ਕੱਲ ਮਰਿਆ, ਮੇਰਾ ਦੇਵਰ, ਮੇਰਾ ਦੇਵਰ ਮਰਿਆ ਜਵਾਨ ਕੱਲ, ਉਹ ਵੀ ਇਹ ਚੱਕਰ ਵਿੱਚ ਮਰਿਆ ਹੈ।
ਤੁਸੀਂ ਦੇਖੋ। ਹਾਂਜੀ, ਅੱਛਾ ਅੱਛਾ, ਤਿੰਨੇ ਮੁੰਡੇ ਇਕੱਠੇ ਇੱਕੋ ਰਾਤ ਮਰ ਜਾਣੇ, ਇਹ ਕਾਹਤੋਂ ਮਰ ਗਏ ਜੀ?
ਇਹ ਤੁਸੀਂ ਇਹ ਇਹ ਤੁਸੀਂ ਦੇਖੋ ਜੀ, ਇੱਕ ਬੰਦਾ ਇੱਕ ਸਾਲ ਦਾ ਬਿਮਾਰ ਹੈ, ਇੱਕ ਬੰਦਾ ਦੂਜੇ ਪੁਰਾਣਾ ਹੈ। ਪੁਰਾਣੀ ਪੁਰਾਣੀ ਵੀਡੀਓ ਦੇਖੋ ਤੁਸੀਂ, ਇਸ ਗੱਲ ਦੀ ਨਾ ਦੇਖੋ, ਪੁਰਾਣਾ ਦੇਖੋ ਕਿੰਨੇ ਚਿਰ ਤੋਂ ਬਿਮਾਰ ਚੱਲ ਰਿਹਾ।
ਅਰੇ ਵੀ ਜੇ ਨਸ਼ਾ ਬੰਦ ਹੁੰਦਾ ਤੇ ਮੁੰਡੇ ਮਰ ਕਿਉਂ ਰਹੇ ਨੇ, ਕੀ ਵਜ੍ਹਾ ਨਾਲ ਮਰ ਰਹੇ ਨੇ? ਇਹ ਸਾਨੂੰ ਜਵਾਬ ਦਿੱਤਾ ਜਾਵੇ ਸਰਕਾਰ ਤੋਂ। ਅਸੀਂ ਸਰਕਾਰ ਤੋਂ ਜਵਾਬ ਲਵਾਂਗੇ, ਠੋਕ ਤੇ ਲਵਾਂਗੇ।
ਜੀ।
ਨਹੀਂ ਸਰ, ਬਿਮਾਰ ਨਹੀਂ, ਟੀਕੇ ਲਾ ਲਾ ਕੇ ਉਹਨਾਂ ਦੇ ਅੰਗ ਪੈਰ ਝੜ ਚੁੱਕੇ ਆ।
ਨਹੀਂ,
ਬਿਮਾਰ ਨਹੀਂ, ਬਿਮਾਰ ਕੋਈ
ਤੁਹਾਡੇ ਮੂੰਹ ਤੇ ਕਹਿ ਰਹੇ ਆ ਜੀ ਕਿ ਇਹ ਨਸ਼ੇ ਨਾਲ ਮਰੇ ਆ।
ਉਹ ਤਾਂ ਕਹੀ ਉਹ ਬਿਮਾਰ ਇਹ ਇਹ ਥੋੜੀ ਕਹਿਣਗੇ, ਡਾਕਟਰ ਦੱਸੇ।
ਨਹੀਂ ਜੀ, ਨਹੀਂ ਨਸ਼ੇ ਨਾਲ ਮਰਿਆ, ਬਿਮਾਰ ਕੋਈ ਨਹੀਂ। ਇਹ ਹੁਣ ਭਾਵੇਂ ਪ੍ਰੈਸ਼ਰ ਪਾਈ ਜਾਵੇ ਪੁਲਿਸ ਪ੍ਰਸ਼ਾਸਨ, ਮਰੇ ਟੀਕੇ ਨਾਲ ਆ, ਉਂਗਲਾਂ ਝੜਦੀਆਂ ਇਹਨਾਂ ਦੀਆਂ ਪੂਰੀਆਂ ਦੇ ਟੀਕੇ ਲਾ ਲਾ ਕੇ।
ਇਸ ਪਿੰਡ ਦੇ ਵਿੱਚ ਪਹਿਲਾਂ ਨੌਜਵਾਨ ਉੱਠਦੇ ਸੀ, ਖਿਡਾਰੀ ਉੱਠਦੇ ਸੀ, ਅੱਜ ਅਮਲੀ ਉੱਠ ਰਹੇ ਆ।
ਹੁਣ ਭਾਵੇਂ ਮੂੰਹ ਪਾਈ ਜਾਣ, ਭਾਵੇਂ ਕੁਛ ਕਰੀ ਜਾਣ, ਮਰਨੇ ਇਹਨਾਂ ਦੀ ਨਲਾਇਕੀ
ਪਹਿਲਾਂ
ਆਪਾਂ
ਨਾਲ ਬੱਚੇ।
ਦਸ ਦਸ ਵੀਹ ਵੀਹ
ਆਪਾਂ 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 ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਪੁਲਿਸ ਅਫਸਰ ਸਾਹਿਬ ਨੂੰ। ਲੋਕ ਮੂੰਹ ਤੇ ਕਹਿੰਦੇ ਨੇ ਕਿ ਨਸ਼ੇ ਨਾਲ ਮੁੰਡੇ ਮਰੇ ਨੇ, ਪਰ ਪੁਲਿਸ ਅਫਸਰ ਸਾਹਿਬ ਇਹ ਕਹਿ ਰਹੇ ਨੇ ਕਿ ਨਸ਼ੇ ਵਾਲਾ ਕੋਈ ਮਾਮਲਾ ਨਹੀਂਗਾ, ਨਸ਼ਾ ਤਾਂ ਬੰਦ ਹੋ ਗਿਆ।
ਨਹੀਂ, ਕੋਈ ਬੰਦ ਨਹੀਂ ਹੋਇਆ।
ਪਰ ਪੁਲਿਸ ਕਹਿੰਦੀ ਨਸ਼ਾ ਇੱਥੇ ਹੈ ਹੀ ਨਹੀਂ।
ਕਿਉਂ ਨਹੀਂ ਨਸ਼ਾ ਹੈਗਾ? ਪੁਲਿਸ ਨੂੰ ਤਾਂ ਪੈਸਾ ਲੈਣਾ ਤਾਂ ਬੰਦ ਕਰ ਦੇਣਾ, ਚਲੋ ਬੰਦੇ ਛੱਡ ਦਿੰਦੇ ਨੇ।
ਕਰ ਰਹੇ ਨੇ।
ਪੈਸੇ ਚੱਲ ਜਾਂਦੇ ਆ।
ਹਾਂ, ਜਦੋਂ ਪੈਸੇ ਵੱਜਦੇ ਨੇ ਪੁਲਿਸ ਨੂੰ ਤਾਂ ਪੁਲਿਸ ਛੱਡ ਦਿੰਦੀ ਏ, ਉਹਨਾਂ ਤੇ ਆਪਾਂ ਕਹਿਣਾ। ਹਾਂਜੀ ਹਾਂਜੀ। ਹਾਂ।
ਹੁਣ ਹੁਣ ਪੁਲਿਸ ਅ, ਕੀ ਕਹਿ ਰਹੀ ਹੈ ਇੱਥੇ ਲੋਕਾਂ ਨੂੰ?
ਸਾਨੂੰ ਕੀ ਪਤਾ ਹੁਣ ਕੀ ਕਹਿੰਦੇ ਪਏ, ਉਸ ਸਮੇਂ ਕਹੀ ਜਾਂਦੇ ਨੇ ਕੁਛ ਹੈ।
ਸਿਆਸਤ ਚੱਲ ਰਹੀ ਆ ਜੀ, ਸਿਆਸਤ ਸਿਆਸਤ ਚੱਲ ਰਹੀ ਹੈ।
ਪਰ ਭਗਵੰਤ ਮਾਨ ਸਰਕਾਰ ਕਹਿੰਦੀ ਹੈ, ਭਗਵੰਤ ਮਾਨ ਸਰਕਾਰ ਕਹਿੰਦੀ ਅਸੀਂ ਤਾਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਤੇ ਨਸ਼ਾ ਬੰਦ ਹੋ ਗਿਆ।
ਨਾ ਜੀ, ਲੋਕਾਂ ਨੂੰ ਲਾਉਣ ਵਾਸਤੇ ਚਲਾਇਆ ਵਾ, ਬੰਦ ਕਰਨ ਵਾਸਤੇ ਨਹੀਂ, ਲੋਕਾਂ ਨੂੰ ਲਾਉਣ ਵਾਸਤੇ ਚਲਾਇਆ ਵਾ।
ਕੋਈ ਨਸ਼ਾ ਨਹੀਂ, ਨਸ਼ਾ ਸਭ ਦੂਜੀ ਥਾਂ ਤੇ, ਦੂਜੀ ਥਾਂ ਤੇ ਚੱਲ ਗਿਆ, ਤੀਜੀ ਥਾਂ ਤੇ, ਚੌਥੀ ਥਾਂ ਤੇ, ਜਿੱਥੇ ਮੁੰਡੇ ਨੇ ਉੱਥੇ ਨਸ਼ਾ।
ਕਿਸੇ ਵੀ ਪਿੰਡ ਚਲ ਜਾਓ, ਕਿਸੇ ਸ਼ਹਿਰ ਚਲ ਜਾਓ, ਜਾਂ ਨਸ਼ਾ ਬੰਦ ਹੋਇਆ ਹੋਵੇ।
ਹਾਂ, ਸਭ ਨਸ਼ੇ ਨਹੀਂ ਚੱਲਦੇ ਪਏ, ਸਭ ਚੱਲਦੇ ਪਏ ਨੇ।
ਮਰੀ ਜਾਂਦੇ ਝਾੜੀਆਂ ਬੂਟਿਆਂ ਝਾੜੀਆਂ ਬੂਟੀਆਂ ਚ ਮਰੀ ਜਾਂਦੇ ਤੇ ਘਰਦਿਆਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਸਾਡੇ ਬੱਚੇ ਕਿੱਥੇ ਦੇ ਤੇ ਕਿੱਥੇ ਨਹੀਂ ਗਏ।
ਹਾਂਜੀ
ਆਹ ਸਾਰੀ ਘਾਟੇ ਵੇ ਮਤਲਬ ਬੰਦੇ ਮਰੀ ਜਾਂਦੇ ਨੇ ਤੇ ਬੁੜੀਆਂ ਨੂੰ ਫਿਰ ਸਰਕਾਰ ਲੈ ਜਾਵੇ, ਉੱਥੇ ਰੋਟੀ ਨਾਲ ਹਰੇ ਪਰਿਵਾਰ ਦਾ ਖਰਚਾ ਪੂਰਾ ਕਰਾਏ,
ਦਿੰਦੇ ਨੇ।
ਹਾਂਜੀ,
ਫਿਰ ਇਹਨਾਂ ਦੇ ਬੱਚਿਆਂ ਨੂੰ ਰੋਟੀ
ਫਿਰ
ਕੀ ਕਿਹਾ?
ਦੇਣ।
ਪੁਲਿਸ ਲੈ ਜਾਂਦੀ ਉਹਨਾਂ ਨੂੰ, ਜੇਲ੍ਹਾਂ 'ਚ ਕਰ ਦਿੰਦੇ ਨੇ, ਉੱਥੇ ਜੇਲ੍ਹਾਂ ਦੀਆਂ ਰੋਟੀਆਂ ਖਾਧੀ ਜਾਵੇ। ਚਲੋ,
ਤੁਹਾਡੇ ਪਿੰਡ 'ਚ ਕਿੰਨਾ ਕੁ ਨਸ਼ਾ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਨਸ਼ਾ ਹੈ, ਬਹੁਤ ਜ਼ਿਆਦਾ ਨਸ਼ਾ, ਬਹੁਤ ਜ਼ਿਆਦਾ।
ਸਾਡਾ ਪਿੰਡ ਨਸ਼ੇ ਦੇ ਵਿੱਚ ਦਿੱਲੀ ਤੱਕ ਮਸ਼ਹੂਰ ਆ।
ਅੱਛਾ,
ਨਸ਼ਾ ਬੰਦ ਹੋਣਾ ਚਾਹੀਦਾ।
ਤੱਕ
ਫੌਜੀ ਪਿੰਡ।
ਤੁਸੀਂ ਦੇਖ ਸਕਦੇ ਹੋ ਲੋਕ ਚੀਕ ਚੀਕ ਕੇ ਕਹਿ ਰਹੇ ਨੇ ਕਿ ਸਾਡੇ ਪਿੰਡ 'ਚ ਨਸ਼ਾ ਬਹੁਤ ਆ। ਲੋਕ ਚੀਕ ਚੀਕ ਕੇ ਸ਼ਰੇਆਮ ਕਹਿ ਰਹੇ ਨੇ ਕਿ ਨਸ਼ੇ ਨਾਲ ਮੌਤਾਂ ਹੋਈਆਂ ਨੇ, ਪਰ ਪੁਲਿਸ ਅਫਸਰ ਸਾਹਿਬ ਕਹਿੰਦੇ ਨੇ ਨਸ਼ਾ ਬਿਲਕੁਲ ਬੰਦ ਹੋ ਗਿਆ, ਨਸ਼ਾ ਹੈ ਨਹੀਂਗਾ। ਹੁਣ ਪੰਜਾਬ ਵਾਲਿਓ ਤੁਸੀਂ ਦੱਸੋ, ਤੁਹਾਡੇ ਪਿੰਡਾਂ ਦਾ, ਤੁਹਾਡੇ ਕਸਬਿਆਂ ਦਾ, ਤੁਹਾਡੇ ਸ਼ਹਿਰਾਂ ਦਾ ਕੀ ਹਾਲ ਆ? ਕੀ ਨਸ਼ਾ ਬੰਦ ਹੋ ਗਿਆ ਕਿ ਅਜੇ ਉਸੇ ਤਰ੍ਹਾਂ ਚੱਲੀ ਜਾਂਦਾ ਹੈ?
ਤੇ ਆ ਤਿੰਨ ਚਾਰ ਮੜੀਆਂ 'ਚ ਰਹਿ ਜਾਂਦੇ, ਸ਼ਮਸ਼ਾਨ ਘਾਟ 'ਚ ਟੀਕੇ ਲਾਉਂਦੇ ਆ। ਇੱਥੋਂ ਮੈਡੀਕਲ ਜਿੰਨੇ ਵੀ, ਮਤਲਬ ਸੱਤ ਮੈਡੀਕਲ ਆ ਸਾਡੇ ਤੇ ਸੱਤਾਂ ਤੇ ਨਸ਼ਾ ਵਿਕਦਾ, ਇੱਕ ਨਹੀਂ ਵੇਚਦਾ, ਬਾਕੀ ਸਾਰੇ ਹੀ ਨਸ਼ਾ ਵੇਚਦੇ ਆ।
ਅੱਛਾ,
ਤੇ ਉਹ ਗੋਲੀਆਂ ਲਿਆ ਲਿਆ ਕੇ ਬੱਚੇ ਘੋਲ ਘੋਲ ਕੇ ਤੇ ਟੀਕੇ ਲਾਈ ਜਾਂਦੇ ਆ। ਅਸੀਂ ਪੰਚਾਇਤ ਅੱਗੇ ਮਤਾ ਵੀ ਪਾਇਆ ਸੀ, ਜੇ ਦਸ ਬੰਦੇ ਫੜਾਉਂਦੇ ਆ ਤੇ ਪੈਂਤੀ ਜਾ ਕੇ ਛਡਾ ਲਿਆਉਂਦੇ ਆ। ਬਾਕੀ ਇੱਥੇ ਐਡਾ ਕੋਈ ਮਤਲਬ ਪੀਜੀਆਈ ਨਹੀਂ ਹੈਗਾ ਵੀ ਜਿਹੜੇ ਸੱਤ ਸੱਤ ਮੈਡੀਕਲ ਹੋਣ। ਬੇਨਤੀ ਅਸੀਂ ਇਹੋ ਹੀ ਕਰਦੇ ਵੀ ਇੱਥੋਂ ਨਸ਼ਾ, ਚਿੱਟਾ ਵੀ ਇੱਥੇ ਆਮ ਆ, ਚਿੱਟਾ ਵੀ ਆਮ ਆ ਤੇ ਗੋਲੀਆਂ ਵੀ ਆਮ ਆ।
ਪਰ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਅਸੀਂ ਤਾਂ ਨਸ਼ਾ ਰੋਕ ਦਿੱਤਾ।
ਮੈਂ ਨਹੀਂ ਮੰਨ ਸਕਦਾ, ਰੋਕ ਹੀ ਦਿਨੋਂ ਦਿਨ ਵੱਧ ਗਿਆ, ਸਗੋਂ ਨਸ਼ਾ ਤਾਂ ਵੱਧ ਗਿਆ, ਨਸ਼ਾ ਦਿਨੋਂ ਦਿਨ ਵੱਧ ਗਿਆ ਆ ਇੱਥੋਂ। ਬਠਿੰ
ਹਾਂਜੀ, ਕੀ ਕਹਿ ਰਹੇ ਤੁਸੀਂ?
ਅਸੀਂ ਠੀਕ ਹੈ ਨਾ, ਅਸੀਂ ਬਹੁਤ ਪਰੇਸ਼ਾਨ ਹੈ। ਸਾਡੇ ਮੁੰਡੇ ਤੇ ਨਹੀਂ ਸਾਰੀ ਜ਼ਿੰਦਗੀ ਮੁੜਨੇ। ਸਾਨੂੰ ਭਾਵੇਂ ਚਾਰ ਲੱਖ ਵੀ ਦੇਵਣਾ, ਉਹ ਵੀ ਸਾਨੂੰ ਥੋੜਾ ਹੈ।
ਜੀ ਜੀ ਹਾਂਜੀ,
ਠੀਕ ਹੈ ਨਾ।
ਬੇਨਤੀ ਹੈ ਵੀ ਬਠਿੰਡਾ, ਮੁਕਤਸਰ ਤੇ ਫਰੀਦਕੋਟ ਇੰਨੀ ਦੂਰੋਂ ਮਤਲਬ ਇੱਧਰ ਨਸ਼ਾ ਲੈਣ ਆਉਂਦੇ ਸਾਡੇ ਪਿੰਡ ਮੈਡੀਕਲਾਂ ਤੇ, ਗੱਡੀਆਂ ਦੀ ਗੱਡੀਆਂ ਆਉਂਦੀਆਂ ਆ, ਇੱਥੋਂ ਸਪਲਾਈ ਹੁੰਦਾ ਡੱਬਿਆਂ ਦੇ ਡੱਬੇ। ਪੁਲਿਸ ਕੁਛ ਨਹੀਂ ਕਰਦੀ ਪਈ, ਬਿਲਕੁਲ ਵੀ ਨਹੀਂ ਕਰ ਰਹੀ। ਕਿਉਂ ਨਸ਼ਾ ਸ਼ਰੇਆਮ ਹੀ ਵਿਕ ਰਿਹਾ ਸਾਡੇ ਪਿੰਡ, ਸ਼ਰੇਆਮ ਹੀ। ਮਤਲਬ ਆਏ ਦੂਜੇ ਤੀਜੇ ਦਿਨ ਦੋ ਦੋ ਬੱਚੇ, ਤਿੰਨ ਤਿੰਨ ਬੱਚੇ ਮਰਦੇ ਹਨ, ਟੀਕਾ ਲਾ ਕੇ, ਗੋਲੀਆਂ ਘੋਲ ਘੋਲ ਕੇ ਤੇ ਟੀਕਾ ਲਾਈ ਜਾਂਦੇ। ਅਸੀਂ ਗੱਲ ਵੀ ਅੱਗੇ ਵੀ ਮੈਡੀਕਲ ਚੁਕਾਏ ਸੀਗੇ, ਕਿਉਂ ਇੱਥੇ ਕੋਈ ਵੱਡਾ ਮਤਲਬ ਪੀਜੀਆਈ ਨਹੀਂ ਹੈਗਾ ਵੀ ਸੱਤ ਅੱਠ ਅੱਠ ਮੈਡੀਕਲ ਹੋਣ ਤੇ ਦਵਾਈ ਜਿਹੜੀ ਮਤਲਬ ਡਾਕਟਰ ਲਿਖ ਕੇ ਦੇਣ, ਉਹ ਵੀ ਨਾ ਮਿਲੇ ਇਹਨਾਂ ਕੋਲੋਂ, ਉਹ ਵੀ ਨਹੀਂ ਦਵਾਈ ਮਿਲਦੀ।
ਜੀ ਜੀ।
ਹਾਂ।
ਅਸੀਂ ਮਾਵਾਂ ਭੈਣਾਂ ਕੀ ਕਰੀਏ? ਅਸੀਂ ਕੁਝ ਨਹੀਂ ਕਰ ਸਕਦੇ।
ਤੁਹਾਡੇ ਪਿੰਡ ਤੁਹਾਡੇ ਪਿੰਡ ਪਿ- ਪਿਛਲੇ ਦੋ ਦਿਨਾਂ 'ਚ ਕਿੰਨੀਆਂ ਮੌਤਾਂ ਹੋਈਆਂ ਚ- ਨਸ਼ੇ ਨਾਲ?
ਅੱਜ ਪਹਿਲਾਂ ਛੇ ਮਹੀਨੇ ਪਹਿਲਾਂ ਵੀ ਹੋਈਆਂ ਨੇ, ਉਸ ਤੋਂ ਬਾਅਦ ਕੱਲ ਮੇਰਾ ਦੇਵਰ ਜਵਾਨ ਮੁੱਕਿਆ ਹੈ। ਅਸੀਂ ਕੱਲ ਉਹਦੇ ਫੁੱਲ ਚੁੱਕੇ ਨੇ, ਪਰਸੋਂ ਮੁੱਕਿਆ ਅਠਾਈ ਤਰੀਕ ਦਾ, ਅੱਜ ਤਿੰਨ ਫੇਰ ਹੋ ਗਏ। ਕਿਉਂ ਬੰਦੇ ਨੇ ਅੱਜ ਕਦਰ ਹੀ ਨਹੀਂ ਜਾਣਦੇ?
ਅੱਜ ਤਿੰਨ ਮੌਤਾਂ ਹੋਈਆਂ?
ਹਾਂਜੀ, ਤਿੰਨ ਤੇ ਚੌਥਾ।
ਕਾਹਦੇ ਨਾਲ? ਨਸ਼ੇ ਨਾਲ ਹੋਈਆਂ?
ਹਾਂ, ਨਸ਼ੇ ਨਾਲ ਹੋਈਆਂ ਨੇ।
ਅੱਛਾ, ਤਿੰਨੇ ਮੌਤਾਂ?
ਬਿਲਕੁਲ ਹਾਂ, ਨਸ਼ਾ ਹੋਇਆ ਹੈ, ਬ- ਨਸ਼ੇ ਨਾਲ ਹੀ ਹੋਇਆ ਇਹ ਕੰਮ।
ਹਾਂਜੀ। ਠੀਕ ਹੈ।
ਅਸੀਂ ਜਵਾਨ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ, ਉਹ ਸਾਰੀਆਂ ਰੋਣ ਪਿੱਟਣ ਤੋਂ ਰੋਹ ਤੇ ਉੱਠ ਜਾਈ ਕਰੀਏ। ਕਿਉਂ ਇਹ ਨਸ਼ਾ ਬੰਦ ਕਰਾਇਆ ਜਾਵੇ?
ਬੁੜੀਆਂ ਨਹੀਂ ਉੱਠਣਾ।
ਠੀਕ ਹੈ ਨਾ?
ਕਿਹੜੀ ਗੱਲ ਹੈ ਜੀ?
ਆਹ ਸਾਡਾ ਇਹ ਕਹਿੰਦੇ ਤੇ ਕੋਈ ਫੈਸਲਾ ਨਹੀਂ ਹੈਗਾ, ਠੀਕ ਹੈ ਨਾ?
ਫੈਸਲਾ ਕਾਹਦਾ ਕਰਵਾਇਆ ਜਾ ਰਿਹਾ ਇੱਥੇ?
ਇਹ ਤਾਂ ਕਰਵਾਇਆ ਜਾਣਾ ਚਾਹੀਦਾ ਵੀ ਬੰਦੇ ਦੀ ਤਾਂ ਕਦਰ ਨਹੀਂ ਪੈ ਰਹੀ, ਬੰਦਾ ਮਰ ਜਾਂਦਾ ਬੰਦਾ।
ਫੈਸਲੇ ਹੁਣ ਤੁਸੀਂ ਦੱਸਣਾ ਹੈ। ਮੈਂ ਤੁਹਾਨੂੰ ਲਾਈਵ ਇਹ ਲਾਈਵ ਤਸਵੀਰਾਂ ਦਿਖਾ ਰਿਹਾ, ਲੋਕ ਸੜਕ ਤੇ ਬੈਠੇ ਨੇ। ਪਿੰਡ ਦੇ ਵਿੱਚ ਤਿੰਨ ਮੌਤਾਂ, ਕਹਿਰ ਦੀਆਂ ਤਿੰਨ ਮੌਤਾਂ ਹੋਈਆਂ ਨੇ। ਤਿੰਨ ਗੱਭਰੂ ਪੁੱਤ ਜਿਹੜੇ ਨੇ ਉਹ ਮਰੇ ਨੇ। ਲੋਕ ਸੜਕ ਦੇ ਉੱਪਰ ਜਾਮ ਲਾ ਕੇ ਬੈਠੇ ਨੇ, ਤੁਸੀਂ ਦੇਖ ਸਕਦੇ ਹੋ। ਹਾਂਜੀ।
ਚਾਰ ਮੌਤਾਂ ਹੋਈਆਂ, ਚਾਰ।
ਚਾਰ ਮੌਤਾਂ ਹੋਈਆਂ?
ਚਾਰ ਹੋਈਆਂ।
ਚਾਰ ਕਿ- ਕਿਵੇਂ, ਕਿਸ ਤਰ੍ਹਾਂ ਹੋਈਆਂ ਜੀ?
ਚਾਰੇ ਨਸ਼ਿਆਂ ਨਾਲ ਹੀ ਜੀ।
ਅੱਛਾ।
ਚਾਰੇ ਨਸ਼ਿਆਂ ਨਾਲ ਹੀ, ਅਹ, ਆਪਣੇ ਟੀਕੇ ਲਾਉਂਦੇ ਜੀ ਗੋਲੀਆਂ ਦੇ ਮੈਡੀਕਲ ਤੋਂ।
ਪਰ ਪਰ ਜਿਹੜੇ ਅ, ਪੁਲਿਸ ਅਫਸਰ ਨੇ, ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਵੀ ਇਹ ਤਾਂ ਬਿਮਾਰ ਸੀਗੇ।
ਨਹੀਂ, ਬਿਮਾਰ ਨਹੀਂ ਜੀ, ਨਸ਼ੇ ਨਾਲ ਮਰੇ ਆ।
ਨਸ਼ੇ ਨਹੀਂ ਹੋਏ ਆ ਬਿਮਾਰ, ਉਦਾਂ ਕਿਵੇਂ ਹੋਏ ਆ? ਚੰਗੇ ਭਲੇ ਨੌਜਵਾਨ ਪੀੜ੍ਹੀ ਸਾਰੀ ਨਸ਼ੇ ਨਾਲ ਹੀ ਬਿਮਾਰ ਹੋਈ ਆ। ਅੱਜ ਜਿਹੜਾ ਵੀ ਮੈਡੀਕਲ ਦੇਖ ਲਓ, ਹਰੇਕ ਮੈਡੀਕਲ ਤੇ ਨਸ਼ਾ ਮਿਲਦਾ ਵਾ। ਦੋ ਦਿਨ ਆਉਂਦੇ ਆ, ਪੈਸੇ ਲੈ ਲੈਂਦੇ, ਦੋ ਦਿਨ ਬੰਦ ਹੋ ਜਾਂਦਾ, ਫਿਰ ਮਿਲਦਾ ਵਾ। ਪੁਲਿਸ ਪ੍ਰਸ਼ਾਸਨ ਨੂੰ ਕਿਤੇ ਪਤਾ ਨਹੀਂਗਾ? ਸਾਰਿਆਂ ਨੂੰ ਪਤਾ ਵਾ, ਸਾਰਿਆਂ ਨੂੰ ਪਤਾ ਵਾ, ਪਰ ਨਹੀਂ, ਪੈਸੇ ਲੈ ਕੇ ਦੋ ਦਿਨ ਬੰਦ ਕਰਾ ਦੇਣਗੇ, ਫਿਰ ਉਹੀ ਵਿਕਦਾ ਵਾ।
ਸਾਰਾ ਕੁਝ ਪਤਾ। ਚਿੱਟਾ ਨਹੀਂ, ਉਹ ਮੈਡੀਕਲ ਨਹੀਂ ਬੰਦ ਹੁੰਦੇ ਜੀ, ਦੋ ਦਿਨ ਹੋਣੇ ਫਿਰ ਉਵੇਂ ਚਾਲੂ। ਇਹ ਮੈਡੀਕਲ ਨਹੀਂ ਬੰਦ ਹੁੰਦੇ, ਇਹ ਸਾਰਾ ਕੁਝ ਕਰਾਉਂਦੇ ਪਏ ਪ- ਪੁਲਿਸ ਵਾਲੇ, ਸਰਕਾਰ। ਕੋਈ ਨਸ਼ਾ ਬੰਦ, ਭਗਵੰਤ ਮਾਨ ਕਹਿੰਦਾ ਨਸ਼ਾ ਬੰਦ ਹੋਇਆ, ਕਿਹੜੇ ਕਿਹੜੇ ਪਿੰਡ ਮਰਜੀ ਚਲਿਆ ਜਾ, ਨਸ਼ਾ ਆਮ ਮਿਲਦਾ ਜੀ, ਕਿਤੇ ਨਸ਼ਾ ਨਹੀਂ।
ਆਪ ਰੱਜਿਆ ਰਹਿੰਦਾ ਵਾ ਤੇ ਦਾਰੂ ਪੀ ਕੇ ਆਪ ਰੱਜਿਆ ਰਹਿੰਦਾ, ਭਗਵੰਤ ਮਾਨ ਨੂੰ ਕੀ ਪਤਾ ਹੋਣਾ? ਤੁਸੀਂ ਵੇਖਿਆ ਕਦੀ? ਤੁਸੀਂ ਆਪ ਪੱਤਰਕਾਰ ਜੋ, ਕਿੰਨੇ ਇੰਟਰਵਿਊ ਆਉਂਦੇ, ਕਿਸੇ ਇੰਟਰਵਿਊ ਚ ਅੱਖਾਂ ਖੁੱਲਦੀਆਂ ਹੁੰਦੀਆਂ? ਐਨਕਾਂ ਲਾ ਕੇ ਤੇ ਇੰਟਰਵਿਊ ਦੇਣ ਆਉਂਦਾ ਉਹ।
ਸਰ, ਕੋਈ ਸਰਕਾਰ ਦਾ ਬੰਦਾ ਇੱਥੇ ਆਣ ਕੇ ਵੜਿਆ ਨਹੀਂਗਾ। ਚਾਰ ਮੌਤਾਂ ਹੋ ਗਈਆਂ ਪਿੰਡ 'ਚ, ਕੋਈ ਸਰਕਾਰ ਦਾ ਬੰਦਾ ਆਣ ਕੇ ਵੜਿਆ ਨਹੀਂ।
ਕੋਈ ਐਮਐਲਏ, ਕੋਈ ਐਮਪੀ ਕੋਈ ਆਇਆ ਵਾ?
ਆਇਆ ਨਹੀਂਗਾ ਇੱਥੇ।
ਨੌਜਵਾਨ ਅਸੀਂ ਵੋਟਾਂ ਦਿੰਨੇ ਆ, ਕਾਹਦੇ ਲਈ ਦਿੰਨੇ ਆ?
ਬਸ ਪੁਲਿਸ ਆਉਂਦੀ ਚਲੇ ਜਾਂਦੀ ਬਸ।
ਆ ਇੱਧਰ ਤੁਸੀਂ ਦੇਖ ਸਕਦੇ ਹੋ, ਪੁਲਿਸ ਅਫਸਰ ਇੱਥੇ ਪਹੁੰਚੇ ਨੇ ਔਰ ਲੋਕਾਂ ਦੇ ਨਾਲ ਗੱਲ ਕਰ ਰਹੇ ਨੇ।
ਦੱਸੋ ਕੀ ਕਰਾਂਗੇ?
ਨਹੀਂ ਜਨਾਬ, ਗੱਲ ਸੁਣੋ ਮੇਰੀ।
ਇੱਕ ਮਿੰਟ।
ਜੇ ਉਹਨਾਂ ਕਹਿਤਾ ਵਾ, ਘਰਦਿਆਂ ਨੇ ਕਹਿਤਾ।
ਘਰਦਿਆਂ ਨੇ ਕਹਿਤਾ, ਇੱਕ ਮਿੰਟ, ਇੱਕ ਮੇਰਾ ਬੱਚਾ ਵੀ
ਤੇ ਮੈਡੀਕਲ ਇਹਦੇ
ਬੰਦ ਕਰਤੇ ਮੈਡੀਕਲ, ਕਹਤੇ ਬੰਦ ਕਰਤੇ।
ਨਹੀਂ।
ਜੇ ਖੁੱਲੇਗਾ ਘੰਟੇ ਬਾਅਦ ਤੇ ਫਿਰ ਸਾਡੇ ਨਾਲ ਗੱਲ ਕਰਿਓ।
ਇੱਕ ਮਿੰਟ ਸੱਸੀ, ਮੇਰਾ ਬੱਚਾ ਵੀ ਲੱਗਾ, ਕੱਲ ਨੂੰ ਮੇਰਾ ਮਰ ਜੂ ਤੇ ਫਿਰ ਮੈਂ ਕੀ
ਬੀਬੀ ਜੀ, ਇੱਕ ਘੰਟੇ ਬਾਅਦ ਮੈਡੀਕਲ ਜੇ ਬੰਦ ਹੋਏਗਾ, ਖੁੱਲ੍ਹਾ ਤੇ ਫਿਰ ਸਾਡੇ ਨਾਲ ਗੱਲ ਕਰਿਓ। ਉਹ ਲੋਕਾਂ ਨੂੰ ਆਵਾਜ਼ ਵੈਸੇ ਨਾ
ਨਹੀਂ, ਇਹ ਤਾਂ ਪਿੰਡ ਵਾਲੇ ਤਾਂ ਕਹਿੰਦੇ
ਜਨਾਬ, ਮੈਡੀਕਲ ਬੰਦ ਕਰਨ ਦੀ ਗੱਲ ਨਹੀਂ ਆ ਜਨਾਬ,
ਮੈਡੀਕਲ ਇੱਥੋਂ ਚੁੱਕੇ ਜਾਣ ਦੀ ਗੱਲ ਆ।
ਚੁੱਕੇ ਚੁੱਕੇ ਚੁੱਕਣਗੇ ਹੀ ਨਾ ਉਹ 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 ਡਰੱਗ ਇੰਸਪੈਕਟਰ ਚੁੱਕੇਗੇ, ਚੁਕਾ ਦੂੰਗਾ।
ਠੀਕ ਹੈ ਜੀ। ਅਗਰ ਕੱਲ ਨੂੰ ਸੁਣੋ, ਅਗਰ ਕੱਲ ਨੂੰ ਪਿੰਡ ਵਾਲੇ ਕੋਈ ਕਾਰਵਾਈ ਕਰਦੇ ਤਾਂ ਮੁੜ ਕੇ ਤੁਸੀਂ ਕਹਿਣਾ ਤੁਸੀਂ ਗਲਤ ਕੀਤਾ, ਤੁਸੀਂ ਗਲਤ ਕੀਤਾ,
ਅਸੀਂ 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 ਕਰਾਂਗੇ, ਅਸੀਂ ਕਾਰਵਾਈ ਕਰਾਂਗੇ। ਕਹਤਾ ਇੱਕ ਵਾਰੀ ਗੱਲ ਕਰਤੀ ਹੈ, ਕਰਾਂਗੇ, ਕਾਰਵਾਈ ਕਰਾਂਗੇ।
ਕਿਉਂਕਿ ਦੁੱਖ ਆਉਂਦਾ ਜੀ।
ਸਾਨੂੰ ਵੀ ਹੈ, ਸਾਨੂੰ ਸਾਨੂੰ ਵੀ ਹੈ, ਸਾਡੇ ਵੀ ਬੱਚੇ ਹੈਗੇ ਨੇ, ਇਕੱਲੇ ਨਹੀਂ ਹੈ, ਸਾਡੇ ਵੀ ਹੈਗੇ ਨੇ, ਸਾਨੂੰ ਵੀ ਦੇਖਾਂਗੇ।
ਤੁਹਾਡੇ ਤੁਹਾਡੇ ਵੀ ਬੱਚੇ ਆ, ਦੁੱਖ ਆਉਂਦਾ ਇਸ ਚੀਜ਼ ਦਾ।
ਚਲੋ ਚਲੋ ਜੀ, ਚਲੋ ਬੀਬੀ, ਚਲੋ ਹੋ ਗਿਆ।
ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਉਹ ਨਸ਼ੇ ਦੇ ਖਿਲਾਫ ਸੜਕ ਜਾਮ ਕਰ ਰਹੇ ਨੇ ਔਰ ਜਿਹੜੇ ਪੁਲਿਸ ਅਫਸਰ ਨੇ ਉਹ ਉਹਨਾਂ ਨੂੰ ਇੱਥੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਲੱਖੋ ਕੇ ਬਹਿਰਾਮ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਨੇ ਔਰ ਇੱਥੇ ਐਸਪੀ ਸਾਹਿਬ ਪਹੁੰਚੇ ਹੋਏ ਨੇ, ਪੁਲਿਸ ਅਧਿਕਾਰੀ ਪਹੁੰਚੇ ਨੇ। ਲੋਕ ਕਹਿੰਦੇ ਨੇ ਕਿ ਕਿਤੇ ਵੀ ਨਸ਼ਾ ਬੰਦ ਨਹੀਂ ਹੋਇਆ, ਉਦਾਂ ਕੰਮ ਸਾਰਾ ਚੱਲੀ ਜਾਂਦਾ, ਪਰ ਪੁਲਿਸ ਜਿਹੜੀ ਆ ਉਹ ਦਾਅਵੇ ਲਗਾਤਾਰ ਕਰ ਰਹੀ ਆ। ਆਪਾਂ ਫਿਰ ਤੁਹਾਨੂੰ ਦਿਖਾਉਨੇ ਆ, ਪੁਲਿਸ ਪੁਲਿਸ ਦੀ ਬਹਿਸ ਹੋ ਰਹੀ ਆ ਲੋਕਾਂ ਦੇ ਨਾਲ, ਆਪਾਂ ਗੱਲ ਕਰਦੇ ਆ।
ਚਲੋ ਚਲੋ ਵੀ ਚਲੋ।
ਅਗਰ ਸੁਣੋ,
ਮੈਂ ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਲਾਈ ਆ, ਕੋਈ ਗੱਲ ਨਹੀਂ ਹੈ, ਕਰਨਗੇ।
ਗਾਜਰ ਮੂਲੀ ਬੰਦਾ ਗਾਜਰ ਮੂਲੀ ਬੰਦਾ ਬਣਿਆ ਹੈ।
ਪਰ ਇਹ
ਅਗਰ ਮੈਡੀਕਲ ਖੋਲਦੇ ਦੁਬਾਰਾ, ਅਸੀਂ ਦੁਬਾਰਾ ਰੋਡ ਜਾਮ ਕਰਾਂਗੇ, ਫੇਰ
ਬਿਲਕੁਲ ਦੁਬਾਰੇ ਫਿਰ ਚੱਲਣਾ, ਫਿਰ ਦੁਬਾਰੇ ਇਹਨਾਂ
ਠੀਕ ਠੀਕ ਹੈ, ਠੀਕ ਹੈ,
ਰੋਡ ਜਾਮ ਕਰਾਂਗੇ ਫੇਰ।
ਫੇਰ ਲੱਗ ਜਾਂਦਾ, ਠੀਕ ਹੈ ਜੀ। ਤੇ ਹੁਣ ਇਹ ਉੱਠ ਖਲੋਂਦੇ ਆ, ਠੀਕ ਹੈ ਜੀ। ਤੇ ਇਸ ਚੀਜ਼ ਤੇ ਤਗੜੇ ਹੋ ਕੇ ਪ੍ਰਸ਼ਾਸਨਿਕ ਕੰਮ ਕਰੇ, ਠੀਕ ਹੈ ਜੀ।
ਮੈਂ ਕਿਹਾ ਦੋ ਸੌ ਪਰਸੈਂਟ, ਦੋ ਸੌ ਪਰਸੈਂਟ, ਦੋ ਸੌ ਪਰਸੈਂਟ।
ਤੇ ਬਿਲਕੁਲ ਹਾਂਜੀ, ਠੀਕ ਹੈ ਜੀ, ਠੀਕ ਹੈ।
ਸਰ, ਇਹ ਨਾ ਹੋਵੇ ਤੁਸੀਂ ਇੱਥੇ ਕਹਿ ਕੇ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ।
ਮੈਂ ਤੁਹਾਡੇ ਨਾਲ, ਮੈਂ ਤੁਹਾਡੇ ਨਾਲ ਹਾਂ ਜੀ।
ਜੇ ਤੁਸੀਂ ਸਾਥ ਨਹੀਂ ਦਿੰਦੇ ਫੇਰ
ਜੇ ਜੇ
ਇੱਕ ਸਾਥ ਹੋਰ ਹੈ, ਜੇ ਤੁਹਾਡੇ ਜੇ ਕੋਈ ਇੱਕ ਸਾਥ ਇਹ ਵੀ ਕਰੋ, ਸਾਰੇ ਖੜੇ ਹੋ, ਜਿਹੜਾ ਬੰਦਾ ਕੋਈ ਤੁਹਾਡੇ ਜੋ ਨਸ਼ਾ ਕਰਦਾ ਉਹਨੂੰ ਦਾਖਲ ਕਰਾਓ, ਇਸ ਪਾਸੇ ਆਓ ਵੀ
ਭਾਵੇਂ ਸਾਨੂੰ ਗੋਲੀ ਮਾਰ।
ਉਹ ਵੀ ਕਰਾਂਗੇ, ਉਹ ਵੀ ਕਰਾਂਗੇ ਜੀ।
ਦਾਖਲ ਕਰਾਓ, ਸਾਨੂੰ ਦਿਓ ਵੀ ਇਹ ਬੰਦਾ ਕਰਦਾ ਸੀ ਨਸ਼ਾ, ਦਾਖਲ ਕਰਾਈਏ।
ਕੀਤਾ ਜਿਹੜਾ ਮੁੰਡਾ ਮਰਿਆ, ਜਿਹੜੇ ਕੰਨੀ ਤੇ ਪਿਆ ਸੀ, ਉਹ ਦਾਖਲ ਕੀਤਾ ਹੋਇਆ ਸੀ,
ਛੱਡਣਾ ਚਾਹੀਦਾ ਨਾ, ਬੰਦਾ ਵੀ ਛੱਡੇ।
ਉੱਥੇ ਦਾਖਲ ਹੀ ਕੀਤਾ ਹੋਇਆ ਸੀ, ਉਹ ਮੁੰਡਾ ਦਾਖਲ ਕੀਤਾ ਜਿਹੜਾ ਇੱਧਰ ਪਿਆ ਸੀ।
ਨਹੀਂ ਵੇ, ਤੂੰ ਨਹੀਂ ਨਸ਼ਾ ਵਿਕਦਾ ਨਹੀਂ ਇਸ ਪਿੰਡ 'ਚ, ਐਵੇਂ ਮਰ ਗਏ, ਐਵੇਂ ਮਰ ਗਏ, ਨਸ਼ੇ ਤੋਂ ਬਗੈਰ ਮਰ ਗਏ।
ਹਾਂ,
ਰੋਟੀ ਖਾ ਕੇ ਫਿਰ ਮਰ ਗਏ, ਨਸ਼ਾ ਖਾ ਕੇ ਥੋੜੀ ਮਰੇ ਨੇ।
ਹਾਂ, ਰੋਟੀ ਖਾਂਦੇ ਮਰ ਗਏ।
ਫਿਰ ਇਹ ਇਹ ਸੋਚੀ ਬੈਠੇ ਨੇ ਸਰਕਾਰ ਤੇ ਇਸ ਕਰਦੇ ਨੇ, ਠੀਕ ਹੈ ਨਾ?
ਸਾਡਾ ਕੋਈ ਰਾਜੀਨਾਮਾ ਨਹੀਂ ਹੈਗਾ। ਇਹ ਵੀ ਸਾਡੇ ਵਰਗਾ ਹੀ ਵੀਰ ਲੱਗਾ ਹੈਗਾ ਇਹ ਵੀ।
ਅਸੀਂ ਰੋਜ਼ਾਨਾ ਪਿੰਡਾਂ ਦੇ ਵਿੱਚ ਜਾਂਦੇ ਆ ਔਰ ਬਿਲਕੁਲ ਸਰਕਾਰ ਨਸ਼ੇ ਵਿਰੁੱਧ ਫੇਲ ਨਜ਼ਰ ਆ ਰਹੀ ਹੈ, ਕਿਉਂਕਿ ਵੱਡੇ ਪੱਧਰ ਤੇ ਚਿੱਟੇ ਦੇ ਨਾਲ ਮੌਤਾਂ ਜਿਹੜੀਆਂ ਹੋ ਰਹੀਆਂ ਪੂਰੇ ਪੰਜਾਬ ਦੇ ਅੰਦਰ ਹੋ ਰਹੀਆਂ ਨੇ।
ਕਿੱਡਾ ਪਿੰਡ ਆ, ਕਿੰਨੇ
ਪਤਾ ਨਹੀਂ ਕਿੱਥੇ ਕਿਹੜੀ ਮੁਹਿੰਮ ਕਿਵੇਂ ਚੱਲ ਰਹੀ ਆ।
ਇਹ ਪੁਲਿਸ ਪ੍ਰਸ਼ਾਸਨ ਦਬਾਅ ਪਾ ਕੇ ਸਾਡੇ ਤੋਂ ਧਰਨਾ ਚੁਕਾ ਰਹੀ ਆ।
ਪੈਂਤੀ ਸੌ ਬਹੁਤ ਹੈ, ਚਾਰ ਚਾਰ ਸੌ ਬੰਦਾ ਨਹੀਂ ਖੜਾ ਇੱਥੇ।
ਐਡਾ ਵਧੀਆ ਸਾਡਾ ਫੌਜੀ ਪਿੰਡ
ਫੌਜੀ ਪਿੰਡ ਹੈਗਾ ਸੀ।
ਔਰ ਜਿਹੜਾ ਨਸ਼ਿਆਂ ਦੇ ਵਿੱਚ
ਆ, ਹਾਂਜੀ,
ਹਾਂ, ਆਈ ਗੱਲ ਕਰਨ ਜੋਗੇ ਨਹੀਂ ਹੈਗੇ।
ਡੁੱਬਿਆ ਪਿਆ ਫੌਜੀ ਪਿੰਡ, ਨਸ਼ਿਆਂ ਦੇ ਵਿੱਚ ਡੁੱਬਿਆ ਪਿਆ, ਤਕੜੇ ਨਸ਼ਿਆਂ 'ਚ ਡੁੱਬਿਆ ਪਿਆ ਫੌਜੀ ਪਿੰਡ। ਨਹੀਂ ਤਾਂ ਇੱਥੇ ਇੱਜ਼ਤ ਪੂਰੀ ਸੀ ਫੌਜੀਆਂ ਦੀ, ਇੱਜ਼ਤ ਪੂਰੀ ਸੀ ਫੌਜੀਆਂ ਦੀ।
ਇਹ ਤਾਂ ਬੱਸਾਂ ਫ੍ਰੀ ਤੇ ਜਾਂਦੇ ਫੌਜੀਆਂ ਦੀਆਂ। ਆਈ ਸਾਡੀ ਕਾਰਵਾਈ ਨਹੀਂ।
ਹੁਣ ਜਿਹੜੀ ਗੱਲ ਹੈਗੀ ਹੈ ਆਪਾਂ ਕਹਿਤਾ ਨਾ, ਹੁਣ ਇੱਕ ਵਾਰੀ ਮੈਡੀਕਲ ਦਾ ਹੁਣ ਕਰੋਗੇ, ਨਹੀਂ ਹੋਗਾ ਤਾਂ ਫੇਰ ਗੱਲ ਕਰਿਓ ਸਾਡੇ ਨਾਲ। ਚਲੋ ਬੀਬੀ, ਚਲੋ।
ਤੇ ਗੱਲ ਸਾਹਿਬ ਅੱਗੇ ਕਹੀਏ ਤੇ ਮੈਡੀਕਲ ਲੱਖੋਕੇ ਚ ਤਿੰਨ ਚਾਰ ਮੈਡੀਕਲ ਖੁੱਲੇ ਨੇ। ਇਹ ਕੀ ਕੀ ਆ?
ਪੰਜ ਮੈਡੀਕਲ ਛੇ
ਉਹ ਤੇ ਚਲੋ ਮੈਂ ਉਹ ਤੇ
ਇਹ ਨਸ਼ਾ ਵੇਚਣ ਦੇ, ਹੋਰ ਕੀ ਕਰਨ ਦੇ?
ਜਿਹੜੇ ਨਸ਼ਾ ਵੇਚ ਰਹੇ, ਸ਼ਾਮ ਨੂੰ ਸ਼ਰਾਬ ਦੀਆਂ ਬੋਤਲਾਂ ਜਾਂਦੀਆਂ,
ਉਹ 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 ਵੀ ਚੈੱਕ ਕਰ ਲਾਂਗੇ।
ਬਿਲਕੁਲ ਇਹ ਨਜਾਇਜ਼ ਹੋ ਰਿਹਾ ਵਾ।
ਕਿਉਂ ਨਹੀਂ ਜਾਂਦੀਆਂ?
ਸ਼ਰਾਬ ਦੀਆਂ ਬੋਤਲਾਂ ਕਿਹਨੂੰ ਜਾਂਦੀਆਂ?
ਆਗੂਆਂ ਨੂੰ ਜਾਂਦੀਆਂ, ਹੋਰ ਕਿਹਨਾਂ ਨੂੰ ਜਾਂਦੀਆਂ ਨੇ?
ਆਗੂਆਂ ਨੂੰ, ਜਿਹੜੇ ਬੰਮ- ਜਿਹੜੇ ਆਉਂਦੇ ਆ, ਆਣ ਕੇ ਜਿਹਨਾਂ ਨੂੰ ਦੇ ਕੇ ਬਾਕੀ
ਚਲੋ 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 ਯਾਰ,
ਮਹੀਨੇ
ਗਾਂ ਗਾਂ ਜਾਂਦੇ ਆ।
ਕਰਾਓ, ਚਲੋ।
ਮਹੀਨੇ ਲੈਂਦੇ ਜਿਹੜੇ।
ਦੇਖੋ ਪੰਜਾਬੀਓ, ਪੰਜਾਬ ਦੀ ਮੌਤ ਦਾ ਤਮਾਸ਼ਾ ਖਾਮੋਸ਼ ਹੋ ਕੇ ਨਹੀਂ ਵੇਖਣਾ ਚਾਹੀਦਾ, ਚਾਹੇ ਅਫਸਰ ਸਾਹਿਬ ਨੇ ਤੇ ਚਾਹੇ ਆਮ ਜਨਤਾ ਹੈ। ਪੰਜਾਬ ਦੀ ਮੌਤ ਦਾ ਤਮਾਸ਼ਾ ਜਿਹੜਾ ਹੈ, ਉਹ ਖਾਮੋਸ਼ ਹੋ ਕੇ ਵੇਖਣਾ ਗੁ- ਗੁਨਾਹ ਹੋਏਗਾ, ਇਤਿਹਾਸ ਲਾਹਨਤਾਂ ਪਾਏਗਾ।
ਵੀਰਾ, ਤੂੰ ਵੀ ਸਾਡੇ ਵਰਗਾ ਹੀ ਹੈਗਾ ਹੀ, ਸਾਡੇ ਵਰਗਾ ਹੀ ਹੈ ਤੂੰ ਵੀ ਮੁਲਾਜ਼ਮ ਹੈਗਾ ਹੀ।
ਝੂਠੇ ਹੀ ਆ। ਇਹ ਨਸ਼ਾ ਬਿਲਕੁਲ ਨਹੀਂ ਬੰਦ ਹੋ ਸਕਦਾ। ਇਹ ਪੰਜਾਬ ਦੇ ਜਿੰਨੇ ਮੁਲਾਜ਼ਮ ਨੇ, ਸਭ ਰਲੇ ਨੇ ਤੇ ਨਸ਼ਾ ਵਿਕਾ ਬਚਾ ਬਣਾ ਰਹੇ।
ਬਖਸ਼ ਬਖਸ਼ੀਸ਼ ਜੀ, ਇਹ ਪ- ਪਤਾ ਗੱਲ ਕੀ ਆ, ਇਹ ਨਸ਼ਾ ਸਾਰਿਆਂ ਨੂੰ ਪਤਾ, ਆਪਾਂ ਸਾਰਿਆਂ ਨੂੰ ਜਿੰਨੇ ਹੈਗੇ ਨਾ ਇੱਥੇ, ਇਹ ਕੋਈ ਇਹਨੂੰ ਓਹਲਾ ਨਹੀਂ ਹੈਗਾ ਜਾਂ ਕਿਸੇ ਮੁਲਾਜ਼ਮ ਨੂੰ ਜਾਂ ਕਿਸੇ ਨੂੰ ਪਤਾ ਨਹੀਂ। ਸਾਰੇ ਡਰਦੇ ਆ ਜੀ ਬੋਲਣ ਤੋਂ, ਠੀਕ ਆ, ਦੁਸ਼ਮਣੀ ਤੋਂ।
ਮੈਂ ਤਾਂ ਨਹੀਂ ਡਰਦਾ ਜੀ, ਸ਼ਰੇਆਮ ਬੋਲੀ ਜਾਂਦਾ।
ਕੀ ਬੋਲ ਰਹੇ ਹੋ ਤੁਸੀਂ?
ਮੈਂ ਤਾਂ ਸ਼ਰੇਆਮ ਬੋਲ ਰਿਹਾ ਕਿ ਸਰਕਾਰ ਕੋਈ ਚਿੱਟਾ ਬੰਦ ਨਹੀਂ ਕਰਾ ਸਕੀ, ਪੁਲਿਸ ਪ੍ਰਸ਼ਾਸਨ ਫੇਲ ਸਾਬਤ ਹੋਇਆ।
ਇਹ ਤਾਂ ਅਸੀਂ ਵੀ ਕਹਿ ਰਹੇ, ਇਹ ਤਾਂ ਅਸੀਂ ਵੀ ਕਹਿ ਰਹੇ ਹਾਂ, ਅਸੀਂ ਵੀ ਕਹਿ ਰਹੇ ਹਾਂ।
ਫੇਲ ਸਾਬਤ ਹੋਇਆ ਸਾਰੇ,
ਇਹ ਮੀਡੀਆ ਦੀ ਵਜ੍ਹਾ ਨਾਲ ਨਸ਼ਾ ਬੰਦ ਹੋਊਗਾ।
ਪੁਲਿਸ ਪ੍ਰਸ਼ਾਸਨ ਫੇਲ ਆ,
ਜੇ ਮੀਡੀਆ ਸਖਤ ਹੋਊਗੀ ਤਾਂ ਨਸ਼ਾ ਬੰਦ ਹੋਊ।
ਇਹ ਸਾਰਾ
ਸਭ ਕੁਝ ਫੇਲ ਸਾਬਤ ਹੋਇਆ।
ਇਹ ਸਾਰਾ ਮਜ਼ਦੂਰਾਂ ਦਾ ਪਿੰਡ ਆ, ਵਿਚਾਰਿਆਂ ਕੋਲੇ ਟਾਈਮ ਹੈ ਨਹੀਂ ਇੱਥੇ ਧਰਨੇ ਲਾਉਣ ਦਾ। ਇਹ ਉਸ ਚੀਜ਼ ਦਾ ਪੁਲਿਸ ਨਜਾਇਜ਼ ਫਾਇਦਾ ਚੁੱਕਦੀ ਆ।
ਪੁਲਿਸ ਚੱਕਦੀ।
ਇਹੀ ਇੱਥੇ ਜ਼ਿਮੀਂਦਾਰਾਂ ਦਾ ਧਰਨੇ ਹੁੰਦੇ, ਉਹਨਾਂ ਇੱਥੇ ਬੈਠੇ ਰਹਿਣਾ ਸੀ। ਉਦੋਂ ਸਾਰੇ ਐਮਐਲਏ ਨੇ ਵੀ ਆ ਜਾਣਾ ਸੀ, ਸਰਾਰੀ ਸਾਹਿਬ ਨੇ ਇੱਥੇ ਪਹੁੰਚੇ ਤੱਕ ਨਹੀਂ।
ਇਹ ਮਾੜੇ ਬੰਦੇ ਦਾ ਧਰਨਾ ਨਾ, ਇੱਧਰ ਸੁਣ, ਇਹ ਮਾੜੇ ਬੰਦੇ ਦਾ ਧਰਨਾ ਲੱਗਾ ਤੇ ਤਾਂ ਨਹੀਂ ਕੋਈ ਐਮਐਲਏ ਨਹੀਂ ਆਇਆ, ਕੋਈ ਕੋਈ ਨਹੀਂ ਆਇਆ। ਸਹੀ ਗੱਲ, ਕੋਈ ਆਗੂ ਆਇਆ ਤੇ ਵੇਖਿਆ ਤੁਸੀਂ? ਆਗੂ ਨਹੀਂ ਆਇਆ। ਇੱਥੇ ਕਿਹੜੀ ਹੋਰ ਕੀ ਧਰਨਾ ਲਾਇਆ, ਜ਼ਿਮੀਂਦਾਰਾਂ ਲਾਇਆ ਹੁੰਦਾ, ਫੇਰ ਹੁਣੇ ਕਿ ਤਗੜੇ ਬੰਦੇ ਦਾ ਧਰਨਾ ਲੱਗਾ ਹੁੰਦਾ ਨਾ, ਹੁਣੇ ਭੱਜ ਕੇ ਆਉਣਾ ਸੀ ਸਾਰਿਆਂ ਨੇ, ਸਾਰੇ ਆਉਣੇ ਸੀਗੇ, ਐਮਐਲਏ ਛੱਡ ਕੇ ਸਾਰੇ ਹਰੇਕ ਨੇ ਆਉਣਾ ਸੀ। ਇਹ ਮਾੜੇ ਬੰਦੇ ਦਾ ਧਰਨਾ ਤਾਂ ਨਹੀਂ ਕੋਈ ਆਇਆ। ਆਹ ਗੱਲ।